ਜੀ ਅ, ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਜਿਹੜਾ ਹੈਗਾ ਤਿਉਹਾਰਾਂ ਦੇ ਮੌਕੇ ਤੇ ਵੱਖ-ਵੱਖ ਥਾਵਾਂ ਦੇ ਉੱਪਰ ਪੂਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਚੈਕਿੰਗ ਅਭਿਆਨ ਚੱਲ ਰਿਹਾ ਹੈ, ਜਿਸ ਵਿੱਚ ਅਸੀਂ ਅੱਜ ਅ, ਬੱਸ ਸਟੈਂਡ ਸਿਟੀ ਧੂਰੀ ਵਿਖੇ ਇਹ ਚੈਕਿੰਗ ਅਭਿਆਨ ਚਲਾ ਰਹੇ ਹਾਂ, ਜਿੱਥੇ ਕਿਸੇ ਵੀ ਸ਼ੱਕੀ ਪੁਰਸ਼ ਜਾਂ ਸ਼ੱਕੀ ਵਸਤੂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਜਿਹੜੇ ਅ, ਦੋ ਪਹੀਆ ਸਵਾਰ ਨੇ, ਜਿਨ੍ਹਾਂ ਕੋਲ ਕੋਈ ਅ, ਬਿਨਾਂ ਨੰਬਰ ਪਲੇਟ ਤੋਂ ਜਾਂ ਟ੍ਰਿਪਲ ਰਾਈਡਿੰਗ ਕਰਦੇ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਤੇ ਚਲਾਨ ਕੀਤਾ ਜਾ ਰਿਹਾ ਹੈ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ, ਅਪੀਲ ਕਰੋਗੇ?
ਮੈਂ ਤੁਹਾਡੇ ਰਾਹੀਂ ਅ, ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਜਿਹੜੀ ਸੰਗਰੂਰ police ਹੈ ਉਹ ਬਿਲਕੁਲ ਮੁਸਤੈਦ ਹੈ ਤੇ ਇਸ ਤਿਉਹਾਰ ਦੇ ਮੌਕੇ ਤੇ ਜੇ ਤੁਸੀਂ ਆਪਣੇ ਆਸ-ਪਾਸ ਜਾਂ ਕਿਤੇ ਵੀ ਜਾਂਦੇ ਬਾਜ਼ਾਰ ਦੇ ਵਿੱਚ ਜਾਂ ਆਪਣੇ ਘਰ ਦੇ ਆਸ-ਪਾਸ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਪੁਰਸ਼ ਨੂੰ ਅ, ਘੁੰਮਦੇ ਵੇਖਦੇ ਹੋ ਤਾਂ ਤੁਰੰਤ ਸਾਡੇ ਨਾਲ ਰਾਬਤਾ ਕੀਤਾ ਜਾਵੇ। ਅ, ਸੰਗਰੂਰ police ਜਿਹੜੀ ਹੈਗੀ ਹੈ ਇਹ ਤਿਉਹਾਰ ਨੂੰ ਪੀਸਫੁਲੀ ਕਰਾਉਣ ਵਿੱਚ ਵਚਨਬੱਧ ਹੈ ਤੇ ਅਸੀਂ ਅ, ਸਾਰੇ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਪੱਬਾਂ ਭਾਰ ਨੇ ਤੇ ਕਿਸੇ ਵੀ ਇਦਾਂ ਦੇ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਿਆ ਜਾਊਗਾ ਤੇ ਜਿਹੜੇ ਵੀ ਮਾੜੇ ਅਨਸਰ ਨੇ ਉਹਨਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ। ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ ਜੇ ਕੁਝ ਇਦਾਂ ਦੇਖਦੇ ਹੋ। ਜੀ ਅ, ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਜਿਹੜਾ ਹੈਗਾ ਤਿਉਹਾਰਾਂ ਦੇ ਮੌਕੇ ਤੇ ਵੱਖ-ਵੱਖ ਥਾਵਾਂ ਦੇ ਉੱਪਰ ਪੂਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਚੈਕਿੰਗ ਅਭਿਆਨ ਚੱਲ ਰਿਹਾ ਹੈ, ਜਿਸ ਵਿੱਚ ਅਸੀਂ ਅੱਜ ਅ, ਬੱਸ ਸਟੈਂਡ ਸਿਟੀ ਧੂਰੀ ਵਿਖੇ ਇਹ ਚੈਕਿੰਗ ਅਭਿਆਨ ਚਲਾ ਰਹੇ ਹਾਂ, ਜਿੱਥੇ ਕਿਸੇ ਵੀ ਸ਼ੱਕੀ ਪੁਰਸ਼ ਜਾਂ ਸ਼ੱਕੀ ਵਸਤੂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਜਿਹੜੇ ਅ, ਦੋ ਪਹੀਆ ਸਵਾਰ ਨੇ, ਜਿਨ੍ਹਾਂ ਕੋਲ ਕੋਈ ਅ, ਬਿਨਾਂ ਨੰਬਰ ਪਲੇਟ ਤੋਂ ਜਾਂ ਟ੍ਰਿਪਲ ਰਾਈਡਿੰਗ ਕਰਦੇ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਤੇ ਚਲਾਨ ਕੀਤਾ ਜਾ ਰਿਹਾ ਹੈ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ, ਅਪੀਲ ਕਰੋਗੇ?
ਮੈਂ ਤੁਹਾਡੇ ਰਾਹੀਂ ਅ, ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਜਿਹੜੀ ਸੰਗਰੂਰ police ਹੈ ਉਹ ਬਿਲਕੁਲ ਮੁਸਤੈਦ ਹੈ ਤੇ ਇਸ ਤਿਉਹਾਰ ਦੇ ਮੌਕੇ ਤੇ ਜੇ ਤੁਸੀਂ ਆਪਣੇ ਆਸ-ਪਾਸ ਜਾਂ ਕਿਤੇ ਵੀ ਜਾਂਦੇ ਬਾਜ਼ਾਰ ਦੇ ਵਿੱਚ ਜਾਂ ਆਪਣੇ ਘਰ ਦੇ ਆਸ-ਪਾਸ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਪੁਰਸ਼ ਨੂੰ ਅ, ਘੁੰਮਦੇ ਵੇਖਦੇ ਹੋ ਤਾਂ ਤੁਰੰਤ ਸਾਡੇ ਨਾਲ ਰਾਬਤਾ ਕੀਤਾ ਜਾਵੇ। ਅ, ਸੰਗਰੂਰ police ਜਿਹੜੀ ਹੈਗੀ ਹੈ ਇਹ ਤਿਉਹਾਰ ਨੂੰ ਪੀਸਫੁਲੀ ਕਰਾਉਣ ਵਿੱਚ ਵਚਨਬੱਧ ਹੈ ਤੇ ਅਸੀਂ ਅ, ਸਾਰੇ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਪੱਬਾਂ ਭਾਰ ਨੇ ਤੇ ਕਿਸੇ ਵੀ ਇਦਾਂ ਦੇ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਿਆ ਜਾਊਗਾ ਤੇ ਜਿਹੜੇ ਵੀ ਮਾੜੇ ਅਨਸਰ ਨੇ ਉਹਨਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ। ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ ਜੇ ਕੁਝ ਇਦਾਂ ਦੇਖਦੇ ਹੋ। ਜੀ ਅ, ਮਾਣਯੋਗ ਐਸਐਸਪੀ ਸਾਹਿਬ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੀ ਰਹਿਨੁਮਾਈ ਹੇਠ ਅੱਜ ਜਿਹੜਾ ਹੈਗਾ ਤਿਉਹਾਰਾਂ ਦੇ ਮੌਕੇ ਤੇ ਵੱਖ-ਵੱਖ ਥਾਵਾਂ ਦੇ ਉੱਪਰ ਪੂਰੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਚੈਕਿੰਗ ਅਭਿਆਨ ਚੱਲ ਰਿਹਾ ਹੈ, ਜਿਸ ਵਿੱਚ ਅਸੀਂ ਅੱਜ ਅ, ਬੱਸ ਸਟੈਂਡ ਸਿਟੀ ਧੂਰੀ ਵਿਖੇ ਇਹ ਚੈਕਿੰਗ ਅਭਿਆਨ ਚਲਾ ਰਹੇ ਹਾਂ, ਜਿੱਥੇ ਕਿਸੇ ਵੀ ਸ਼ੱਕੀ ਪੁਰਸ਼ ਜਾਂ ਸ਼ੱਕੀ ਵਸਤੂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਨਾਲ ਹੀ ਜਿਹੜੇ ਅ, ਦੋ ਪਹੀਆ ਸਵਾਰ ਨੇ, ਜਿਨ੍ਹਾਂ ਕੋਲ ਕੋਈ ਅ, ਬਿਨਾਂ ਨੰਬਰ ਪਲੇਟ ਤੋਂ ਜਾਂ ਟ੍ਰਿਪਲ ਰਾਈਡਿੰਗ ਕਰਦੇ ਨੇ, ਉਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਤੇ ਚਲਾਨ ਕੀਤਾ ਜਾ ਰਿਹਾ ਹੈ।
ਲੋਕਾਂ ਨੂੰ ਕੀ ਸੰਦੇਸ਼ ਦਵੋਗੇ, ਅਪੀਲ ਕਰੋਗੇ?
ਮੈਂ ਤੁਹਾਡੇ ਰਾਹੀਂ ਅ, ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗਾ ਕਿ ਜਿਹੜੀ ਸੰਗਰੂਰ police ਹੈ ਉਹ ਬਿਲਕੁਲ ਮੁਸਤੈਦ ਹੈ ਤੇ ਇਸ ਤਿਉਹਾਰ ਦੇ ਮੌਕੇ ਤੇ ਜੇ ਤੁਸੀਂ ਆਪਣੇ ਆਸ-ਪਾਸ ਜਾਂ ਕਿਤੇ ਵੀ ਜਾਂਦੇ ਬਾਜ਼ਾਰ ਦੇ ਵਿੱਚ ਜਾਂ ਆਪਣੇ ਘਰ ਦੇ ਆਸ-ਪਾਸ ਕੋਈ ਸ਼ੱਕੀ ਵਸਤੂ ਜਾਂ ਕੋਈ ਸ਼ੱਕੀ ਪੁਰਸ਼ ਨੂੰ ਅ, ਘੁੰਮਦੇ ਵੇਖਦੇ ਹੋ ਤਾਂ ਤੁਰੰਤ ਸਾਡੇ ਨਾਲ ਰਾਬਤਾ ਕੀਤਾ ਜਾਵੇ। ਅ, ਸੰਗਰੂਰ ਪੁਲਿਸ ਜਿਹੜੀ ਹੈਗੀ ਹੈ, ਇਹ ਤਿਉਹਾਰ ਨੂੰ ਪੀਸਫੁਲੀ ਕਰਾਉਣ ਵਿੱਚ ਵਚਨਬੱਧ ਹੈ ਤੇ ਅਸੀਂ ਅ, ਸਾਰੇ ਜਿਹੜੇ ਸਾਡੇ ਮੁਲਾਜ਼ਮ ਨੇ ਉਹ ਪੱਬਾਂ ਭਾਰ ਨੇ ਤੇ ਕਿਸੇ ਵੀ ਇਦਾਂ ਦੇ ਅਣਸੁਖਾਵੀਂ ਘਟਨਾ ਨੂੰ ਹੋਣ ਤੋਂ ਰੋਕਿਆ ਜਾਊਗਾ ਤੇ ਜਿਹੜੇ ਵੀ ਮਾੜੇ ਅਨਸਰ ਨੇ ਉਹਨਾਂ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਊਗੀ। ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ ਜੇ ਕੁਝ ਇਦਾਂ ਦਾ ਦੇਖਦੇ ਹੋ।